Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕੈਮਰਿਕ ਕਾਟਨ ਆ ਗਈ ਜੀ। ਕੈਮਰਿਕ ਕਾਟਨ ਗਰਮੀ ਵਾਲੀ ਵੈਰਾਈਟੀ ਆ ਗਈ ਬਿਲਕੁਲ। ਮਾਰਕੀਟ ਦੇ ਵਿੱਚ ਵਿਕੇ ਪੰਜ ਸੌ ਦਾ, ਵਿਕੇ ਸਾਢੇ ਪੰਜ ਸੌ ਦਾ। ਸਾਡਾ ਰੇਟ ਸਿਰਫ ਚਾਰ ਸੌ ਰੁਪਏ ਕਰਤਾ ਜੀ। ਕੈਮਰਿਕ ਕਾਟਨ ਰੰਗ ਡਿਜ਼ਾਈਨ ਬਹੁਤ ਆ ਗਏ ਜੀ। ਮਾਲ ਫੁੱਲ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਤੁਹਾਨੂੰ ਖੋਲ ਕੇ ਦਿਖਾਉਣੇ ਹੈਗੇ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਕੈਮਰਿਕ ਕਾਟਨ ਦਾ ਸੂਟ, ਰੰਗ ਡਿਜ਼ਾਈਨ ਦੇਖੀ ਚੱਲੋ। ਸਿਰਫ ਚਾਰ ਸੌ ਦੇ ਵਿੱਚ ਕਰਤਾ ਜੀ ਇਹ। ਪਿਓਰ ਕੈਮਰਿਕ ਕਾਟਨ ਹੈ ਜੀ, ਬਿਲਕੁਲ ਗਰਮੀ ਵਾਲੀ ਕੁਆਲਿਟੀ ਦੇ ਕੱਪੜਾ ਜੀ ਇਹ। ਨਵੇਂ ਡਿਜ਼ਾਈਨ, ਫੈਂਸੀ ਡਿਜ਼ਾਈਨਾਂ 'ਚ ਮਾਲ ਆ ਚੁੱਕਿਆ ਜੀ ਇਹ ਸਾਰਾ। ਡਿਜ਼ਾਈਨ ਦੇਖੀ ਚੱਲੋ ਜੀ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋਗੇ ਤੇ ਛੇਤੀ ਆ ਕੇ ਸਾਮਾ ਡਿਜ਼ਾਈਨ ਜਾ ਸਕਦੇ ਹੋ ਜੀ। ਸੇਲ ਮੇਲੇ ਦੇ ਉੱਤੇ ਜੀ ਕਿਸੇ ਵੀ ਭੈਣ ਭਰਾ ਨੇ ਇਕੱਠੇ ਸੂਟ ਲੈਣੇ ਤੇ ਜਿੰਨੇ ਮਰਜ਼ੀ ਲੈ ਸਕਦਾ ਜੀ। ਫੁੱਲ ਕੁਆਂਟੀਟੀ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਡਿਜ਼ਾਈਨ ਦੇਖੋ ਜੀ, ਕਿੰਨੇ ਵਧੀਆ ਡਿਜ਼ਾਈਨ ਆਏ ਹੋਏ ਨੇ ਸਾਰੇ ਦੇ ਵਿੱਚ। ਸਿਰਫ ਚਾਰ ਸੌ ਦਾ ਕਰਤਾ ਜੀ ਇਹ।
ਆਹ ਦੇਖ, ਆਹ ਦੇਖੋ, ਸਾਰੇ ਸ਼ਿਵਾ ਮਿੱਲ ਦਾ ਮਾਲ ਆ ਜੀ। ਦੇਖੋ ਡਿਜ਼ਾਈਨਿੰਗ ਇਹਦੇ ਵਿੱਚ, ਹਰੇਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਆ ਜੀ। ਫੈਂਸੀ ਡਿਜ਼ਾਈਨਰ, ਕਾਟਨ ਦਾ ਕੱਪੜਾ ਜੀ।
ਪਿਓਰ ਕੈਮਰਿਕ ਕਾਟਨ ਹੈ ਜੀ ਇਹ, ਸ਼ਿਵਾ ਮਿੱਲ ਦਾ ਪਿਓਰ ਕੈਮਰਿਕ ਕਾਟਨ, ਫੈਂਸੀ ਡਿਜ਼ਾਈਨਾਂ ਦੇ ਵਿੱਚ।
ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਹੀ ਫੈਂਸੀ ਸੂਟ ਗਰਮੀ ਵਾਲੇ ਪਹੁੰਚ ਚੁੱਕੇ ਆ ਜੀ।
ਚਾਰ ਸੌ ਦਾ ਸੂਟ ਕਰਤਾ ਜੀ ਇਹ, ਚਾਰ ਸੌ ਰੁਪਏ ਦੇ ਵਿੱਚ ਫੈਂਸੀ ਸੂਟ ਸੇਲ ਮੇਲੇ ਦੇ ਉੱਤੇ ਜੀ।
ਆਹ ਦੇਖੋ, ਚਾਰ ਕਲਰ ਆ ਡਿਜ਼ਾਈਨ ਦੇ ਵਿੱਚ ਜੀ, ਚਾਰੇ ਫੈਂਸੀ ਕਲਰ।
ਕਲਰ ਦੇਖੋ ਜੀ, ਚਾਰੇ ਸ਼ਾਨਦਾਰ ਫੈਂਸੀ ਕਲਰ, ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ ਸਾਰੇ। ਆਹ ਦੇਖੋ
ਆਹ ਦੇਖੋ ਜੀ ਡਿਜ਼ਾਈਨਿੰਗ, ਆਹ ਫੈਂਸੀ ਡਿਜ਼ਾਈਨ।
ਫੈਂਸੀ ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਆਏ ਜੀ ਡਿਜ਼ਾਈਨ। ਜਿਹੜੇ ਪਹਿਲੀਆਂ ਡਿਜ਼ਾਈਨ ਆ ਗਈ, ਟੋਪੋ ਟੋਪ ਡਿਜ਼ਾਈਨ ਆ ਗਏ ਸਾਰੇ ਜੀ। ਇਹ ਪੂਰੇ ਟੌਪ ਦੇ ਡਿਜ਼ਾਈਨ ਆ ਗਏ ਜੀ। ਰੇਟ ਚਾਰ ਸੌ ਰੱਖਿਆ ਜੀ, ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ। ਫੈਂਸੀ ਸੂਟ ਬਿਲਕੁਲ ਕੈਮਰਿਕ ਕਾਟਨ ਦਾ, ਮਾਰਕੀਟ 'ਚ ਵਿਕੇ ਸਾਢੇ ਪੰਜ ਸੌ ਦਾ, ਵਿਕੇ ਛੇ ਸੌ ਦਾ, ਸਾਡਾ ਰੇਟ ਸਿਰਫ ਚਾਰ ਸੌ ਰੁਪਏ ਜੀ ਇਹ। ਕੱਪੜਾ ਦੇਖੋ ਜੀ, ਪੂਰਾ ਪਿਓਰ ਕੈਮਰਿਕ ਕਾਟਨ ਹੈ ਜੀ, ਬਿਲਕੁਲ ਸ਼ਾਨਦਾਰ ਕੁਆਲਿਟੀ ਹੈ ਜੀ ਗਰਮੀ ਵਾਲੀ ਬਿਲਕੁਲ ਇਹ। ਪਿਓਰ ਕੈਮਰਿਕ ਕਾਟਨ ਦੇ ਉੱਤੇ ਚਾਰ ਸੌ ਦਾ ਕਰਤਾ ਜੀ ਇਹ।
ਆਹ ਡਿਜ਼ਾਈਨ 'ਚ ਕੋਈ ਪੰਜ ਕਲਰ ਆ ਗਏ ਜੀ, ਸਾਰੇ ਫੈਂਸੀ ਪੰਜੇ।
ਆਹ ਦੇਖੋ ਜੀ, ਆਹ ਡਿਜ਼ਾਈਨ ਦੇ ਕਲਰ ਆਏ ਪਏ ਸ਼ਾਨਦਾਰ ਸਾਰੇ ਕਲਰ ਜੀ।
ਆ ਬਰੀਕ ਪ੍ਰਿੰਟ ਤੇ ਆ ਗਏ, ਦੇਖੋ ਡਿਜ਼ਾਈਨਿੰਗ ਦੇਖੋ ਕਿੰਨੀ ਵਧੀਆ ਨਾ, ਬਰੀਕ ਪ੍ਰਿੰਟ, ਫੈਂਸੀ ਡਿਜ਼ਾਈਨਿੰਗ। ਕਲਰ ਇਹਦੇ ਵਿੱਚ ਹੀ ਚਾਰ ਇਹਦੇ ਇੰਚ ਵੀ ਜੀ।
ਰੇਟ ਚਾਰ ਸੌ ਹੀ ਹੈ ਜੀ, ਇਹਦਾ ਵੀ ਰੇਟ ਚਾਰ ਸੌ ਹੀ ਹੈ ਜੀ। ਫੈਂਸੀ ਡਿਜ਼ਾਈਨ ਜਿਹੜੇ ਮਰਜ਼ੀ ਲੈ ਲਓ, ਰੇਟ ਚਾਰ ਸੌ ਜੀ ਹੈ ਜੀ ਸਾਰੇ ਇਹ।
ਪਿਓਰ ਕਾਟਨ ਦਾ ਕੱਪੜਾ ਜੀ, ਬਿਲਕੁਲ ਸੌਫਟ ਕੱਪੜਾ।
ਕੁਆਲਿਟੀ ਦੇਖੋ ਜੀ, ਬਿਲਕੁਲ ਮੁਲਾਇਮ, ਬਿਲਕੁਲ ਸੌਫਟ, ਰੇਸ਼ਮ ਵਰਗਾ ਕੱਪੜਾ ਜੀ, ਬਿਲਕੁਲ ਗਰਮੀ ਵਾਲਾ ਜੀ ਇਹ। ਰੇਟ ਚਾਰ ਸੌ ਰੁਪਿਆ।
ਆ ਦੇਖੋ ਚਾਰ ਕਲਰ ਇਹਦੇ ਵਿੱਚ ਵੀ।
ਪੂਰੇ ਫਾਇਦੇ ਨਾਲ ਸੌਦੇ ਵੇਚ ਰਹੇ ਹਾਂ ਜੀ, ਪੂਰਾ ਗਾਹਕ ਦਾ ਫਾਇਦਾ ਕਰ ਰਹੇ ਹਾਂ ਜੀ, ਪੂਰਾ ਵਧੀਆ। ਪਿਓਰ ਕੈਬਰ ਕਾਟਨ ਚਾਰ ਸੌ ਦੇ ਵਿੱਚ ਜੀ।
ਕੁਆਲਿਟੀ ਕੁਆਲਿਟੀ ਵਧੀਆ ਤੋਂ ਵਧੀਆ ਕੁਆਲਿਟੀ ਹੈ ਜੀ, ਹਲਕੀ ਕੁਆਲਿਟੀ ਦਾ ਕੋਈ ਕੰਮ ਨਹੀਂ।
ਪੂਰੀ ਵਧੀਆ ਕੁਆਲਿਟੀ ਦੇ ਉੱਤੇ ਚਾਰ ਸੌ ਦਾ ਸੂਟ ਕਰਤਾ ਜੀ ਚਾਰ ਸੌ ਦੇ ਵਿੱਚ। ਜਦੋਂ ਮਰਜ਼ੀ ਆਓ ਜੀ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਸਪੈਸ਼ਲ ਸੇਲ ਮੇਲਾ ਅਠਾਈ ਫਰਵਰੀ ਤੱਕ ਸੇਲ ਮੇਲਾ ਚੱਲ ਰਿਹਾ ਜੀ ਇਹ। ਅਠਾਈ ਫਰਵਰੀ ਤੱਕ ਸੇਲ ਮੇਲਾ ਸਪੈਸ਼ਲ ਜੀ। ਜਿਵੇਂ ਮਿੱਲਾਂ ਤੋਂ ਮਾਲ ਲੈਤਾ ਜੀ ਕਹਿੰਦਾ ਫਿਲਹਾਲ ਉਹੀ ਰੇਟ ਦੇ ਵਿੱਚ ਅਠਾਈ ਫਰਵਰੀ ਤੱਕ ਸੇਲ ਮੇਲਾ ਹੈਗਾ। ਉਸ ਤੋਂ ਬਾਅਦ ਜਿਵੇਂ ਵੀ ਕੋਈ ਮਿੱਲਾਂ ਤੋਂ ਮਾਲ ਕੋਈ ਵੱਧ ਕੇ ਆਊਗਾ, ਉਹੋ ਜਿਹੇ ਰੇਟ ਦੇ ਹਿਸਾਬ ਤੇ ਹੋਣਗੇ ਜੀ। ਫਿਲਹਾਲ ਚਾਰ ਸੌ ਰੁਪਿਆ ਕਾਟਨ ਦਾ ਸੂਟ ਹੈ ਜੀ, ਬਿਲਕੁਲ ਕਾਟਨ ਦਾ ਸੂਟ ਇਹ। ਅਠਾਈ ਫਰਵਰੀ ਤੱਕ ਸੇਲ ਮੇਲਾ ਚੱਲ ਰਿਹਾ ਹੈਗਾ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਚਾਰ ਸੌ ਦਾ ਸੂਟ ਹੈ ਜੀ ਫਿਲਹਾਲ ਚਾਰ ਸੌ ਰੁਪਏ ਦੇ ਵਿੱਚ Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਜੀ ਅਠਾਈ ਫਰਵਰੀ ਤੱਕ।
ਆਹ ਦੇਖੋ ਚਾਰ ਕਲਰ ਜੀ ਇਹਦੇ ਵਿੱਚ, ਫੇਰ ਚਾਰੇ ਫੈਂਸੀ ਕਲਰ।
ਸਾਰੇ ਕਲਰ ਬਰੀਕ ਵਧੀਆ ਡਿਜ਼ਾਈਨਾਂ ਦੇ ਵਿੱਚ, ਡਾਰਕ ਮੀਡੀਅਮ ਕਲਰਾਂ ਦੇ ਵਿੱਚ ਸਾਰਾ ਮਾਲ ਪਹੁੰਚ ਚੁੱਕਿਆ ਜੀ ਗਰਮੀ ਵਾਲਾ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਗਾਹਕ ਨੂੰ ਪਤਾ ਲੱਗ ਸਕੇ, ਹੋ ਗਾਹਕ ਦਾ ਫਾਇਦਾ ਹੋ ਸਕੇ।
Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਅਠਾਈ ਫਰਵਰੀ ਤੱਕ ਭਾਰੀ ਸੇਲ ਮੇਲਾ ਚੱਲ ਰਿਹਾ ਜੀ ਗਰਮੀ ਵਾਲੇ ਸੂਟਾਂ ਦਾ, ਨਵੀਂ ਕੁਆਲਿਟੀ ਦਾ। Bhraava Di Hatti, bus stand road, Maur Mandi, district Bathinda, Punjab.